ਦੈਨਿਕਸ ਵਾਰਾ ਦੇਖ ਰਹੇ ਹੋ ਤੁਸੀਂ ਤਾਂ ਮਹਿਮਮਤ ਸਿੰਘ ਦਿਗਪਾਲ ਜਲੰਧਰ ਵਸਦੇ ਜਿਮਨੀ ਚੋਣਾਂ ਨੂੰ ਲੈ ਕੇ तमाम ਸਿਆਸੀ ਪਾਰਟੀਆਂ ਦਾ ਅੱਡੀ ਛੋਟੀ ਦਾ ਜੋਰ ਆ ਉਹ ਲੱਗਿਆ ਹੋਇਆ ਤਾਂ ਜੇਕਰ ਵੋਟ ਬੈਂਕ ਦੀ ਗੱਲ ਕਰੀਏ ਤਾਂ तकरीबन 4.2 ਲੱਖ ਵੋਟਾਂ ਜਲੰਧਰ ਵਸਦੇ ਵਿੱਚ ਹੈ ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟ ਹੈ ਜਿਹੜੀ ਪ੍ਰਵਾਸੀਆਂ ਦੇ ਕੋਲੋਂ ਮਿਲਦੀ ਹੈ ਤਾਂ ਪ੍ਰਵਾਸੀਆਂ ਦੀ ਵੋਟ ਆਪਣੇ ਵੱਲ ਖਿੱਚਣ ਨੂੰ ਲੈ ਕੇ ਭਾਜਪਾ ਦੇ ਵੱਲੋਂ ਇੱਕ ਸਮਾਗਮ ਰੱਖਿਆ ਗਿਆ ਹੈ ਬਸਤੀ ਬਾਵਾ ਗੇਲ ਦੇ ਵਿੱਚ ਜਿੱਥੇ ਪ੍ਰਵਾਸੀ ਸੁਪਰਸਟਾਰ Bhojpuri ਸੁਪਰਸਟਾਰ ਤਿਨੇਸ਼ ਆਦਮ ਨਿਰਵਾ ਪਹੁੰਚ ਰਹੇ ਨਹੀਂ ਤਾਂ ਤਿਨੇਸ਼ ਆਦਮ ਨਿਰਵਾ ਨੂੰ ਸੁਣਨ ਦੇ ਲਈ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਇੱਥੇ ਪਹੁੰਚੇ ਹੋਏ ਨੇ ਤਾਂ ਇਕੱਠ ਤੁਸੀਂ ਦੇਖ ਸਕਦੇ ਹੋ ਠਾਠਾ ਮਾਰਦਾ ਇਕੱਠ ਹੈ ਜਿਹੜਾ ਕਿ ਉਹ ਪ੍ਰਵਾਸੀਆਂ ਦਾ ਦੇਖਣ ਨੂੰ ਮਿਲ ਰਿਹਾ ਹੈ ਤਾਂ ਜੇਕਰ ਜਲੰਧਰ ਕੈਸ ਦੀ ਗੱਲ ਕਰੀਏ ਤਾਂ तकरीबन ਕਰੀਬ ਕਰੀਬ 30000 ਦੇ ਕਰੀਬ ਜਿਹੜੀ ਪ੍ਰਵਾਸੀ ਵੋਟ ਹੈ ਤਾਂ ਪ੍ਰਵਾਸੀ ਵੋਟ ਨੂੰ ਆਪਣੇ ਵੱਲ ਖਿੱਚਣ ਨੂੰ ਲੈ ਕੇ ਹਮਾ ਪਾਰਟੀਆਂ ਦੇ ਵੱਲੋਂ ਆਪਣਾ ਜੋੜ ਲਗਾਇਆ ਜਾ ਰਿਹਾ ਪਰ ਭਾਜਪਾ ਦੇ ਵੱਲੋਂ ਲਗਾਤਾਰ ਪ੍ਰੋਗਰਾਮ ਕੀਤੇ ਜਾ ਰਹੇ ਨੇ ਤਾਂ ਪੂਰੀ ਕਲਾਕਾਰ ਜਿਨੇਸ਼ ਜਦੋਂ ਨਿਰਵਾ ਨੂੰ ਕੁਝ ਹੀ ਦੇਰ ਦੇ ਵਿੱਚ ਇੱਥੇ ਪਹੁੰਚਣਗੇ ਤਾਂ ਉਹਨਾਂ ਨੂੰ ਸੁਣਨ ਦੇ ਲਈ ਉਹਨਾਂ ਦੇ ਝਲਕ ਪਾਣ ਦੇ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ ਤਾਂ ਗੱਲਬਾਤ ਵੀ ਕਰਾਂਗੇ ਕੁਝ ਹੋਰ ਲੋਕਾਂ ਦੇ ਤੇ ਲੋਕਾਂ ਦੇ ਵਿੱਚ ਕਿੰਨਾ ਕੁ ਉਛਾਹ ਹੈ ਜਿਹੜਾ ਕਿ ਦਿਨੇਸ਼ ਚੰਦ ਨਿਰਵਾ ਨੂੰ ਦੇਖਣ ਦੇ ਲਈ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦੇਖਣੇ ਤਾਂ ਨਹੀਂ ਅਸੀਂ ਸਭ ਭੀਪੀ ਬਿਹਾਰ ਵਾਲੇ ਦਾ ਵੋਟ ਹੈ ਭੀਜਪੀ ਕੋਈ ਸਭ ਭੀਜਪੀ ਕੇ ਵੋਟ ਦੇਣਗੇ ਸੀਤਾਰਨ ਲਾਲ ਜੀ ਦੇ ਹੱਕ ਮੈਂ ਸਾਰੇ ਪਬਲਿਕ ਇਕੱਠੀ ਹੋਈ ਹੈ ਅੱਜ

सीता जी नेता हैं जो हर किसी का दिल का धड़कन है हर किसी के काम आते हैं क्या लगता है कि अगर जीतेंगे तो प्रवासियों के जो मसले हैं वो सौ परसेंट हल होगा इनके जीतने के बाद सौ परसेंट हल होगा सीता जी को एम एल बनने के बाद सौ परसेंट हल होगा कुछ मसले हैं आपके जो उन्होंने आपके सामने रखे हैं हाँ जी हमारे बहन भाई फैक्ट्री से छुट्टी करके कर आते हैं तो कोई कृपा दिखा के चाकू दिखा के उनको पैसे ले, ले लेता है सैली लूट लेता है और नशे के बहुत कारोबार ज्यादा हो गया जलंधर वेस्ट में जो हम सभी को उम्मीद है कि जी को आने से ये हल हो जाएगा इस बार वाग्णा वाग्णा अगर जीतते हैं तो, तो के प्रवासियों के सभी मसले जो हल होते नजर आएंगे हाँ जी उनसे सौ परसेंट हम लोग को उम्मीद है कि हल हो जाएगा हाँ जी प्रवासी सभी दिल से भाजपा के साथ खड़े हैं हाँ जी हम इी बिहार वाले सभी बीजेपी के साथ खड़े हैं जी है इंतजार हो रहा है कब दस तरीका दस तारीख का इंतजार हो रहा है कब दस तारीख आए और कब वोट डाले हाँ जी हाँ जी दस तारीख का सभी इंतजार कर रहे हैं कि दस तारीख कब आएगा कि हम लोग वोट डाल के श्री शीतल जी को एमएलए एल बनाई दरुआ जी को सुनने के लिए आए ਬੱਸ ਸ਼ੀਤਲ ਜੀ ਤੁਸੀਂ ਸਰਮਾ ਜੀ ਤਾਂ ਬਿਲਕੁਲ ਇਹ ਤਸਵੀਰਾਂ ਦਿਖਾ ਰਹੇ ਆ ਨਾਲ ਦੀ ਨਾਲ ਸਟੇਜ ਦੇ ਉੱਤੇ तमाम ਭਾਜਪਾ ਦੇ ਆਗੂ ਜਿਹੜੇ ਕਿ ਬੈਠੇ ਹੋਏ ਇਹ ਤਾਂ ਦੂਜੇ ਪਾਸੇ ਵੱਡੀ ਗਿਣਤੀ ਦੇ ਵਿੱਚ ਮਿਸਪੁਰੀ ਸੁਪਰਸਟਾਰ ਦਿਨੇਸ਼ ਜਾਦੂ ਨਿਰਵਾਦੀ ਚਲਕਪੋਲ ਦੇ ਲਈ ਲੋਕ ਸੁਣਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਨੇ ਪਹੁੰਚੇ ਹੋਏ ਨੇ ਤੇ ਕੋਲੋਰਾਮ ਰੱਖਿਆ ਗਿਆ ਸੀ ਤਾਂ ਹਰ ਇੱਕ ਪਾਰਟੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਵਾਸੀਆਂ ਦੀ ਵੋਟ ਜੋ ਜੁਪੀਵਾਰ ਤੋਂ ਪ੍ਰਵਾਸੀ ਇੱਥੇ ਰਹਿੰਦੇ ਨੇ ਉਹਨਾਂ ਦੀ ਵੋਟ

फेसबुक इंस्टाग्राम एक्स और व्हाट्सएप चैनल पर